ਤਾ ਕਾ ਕੋਈ ਨਾ ਪਹੁੰਚਨ ਹਾਰਾ ਜਾਕੇ ਅੰਗ ਗਸਾਈ ਜਮ ਕੀ ਤਰਾਸ ਮਿਟੇ ਜਿਸ ਸਿਮਰਤ ਨਾਨਕ ਨਾਮ ਧਿਆਈ ਤਨਾਸਰੀ ਮਹੱਲਾ ਪੰਜਵਾ ਦਰਬਵੰਦ ਦਰਬ ਦੇਖ ਗਰਬੈ ਭੂਮਵੰਤ ਅਭਮਾਨੀ ਰਾਜਾ ਜਾਣ ਸਗਲ ਰਾਜ ਹਮਰਾ ਤਉ ਹਰ ਜਨ ਟੇਕ ਸੁਆਮੀ ਜੇ ਕੋ ਆਪਣੀ ਓਟ ਸਮਹਾਰੈ ਜੈ ਸਾਬਿਤ ਤੈ ਸਾ ਹੋਏ ਵਰਤੈ ਆਪਣਾ ਬਲ ਨਹੀਂ ਹਾਰੇ ਰਹਾਉ aanat tyag pahay ik asar saran saran kar aaye sant anugrah pahay man nirmal nanak har gun gaaye tana sri mahalla panjwa ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ ਸੋ ਕਹੀਅਤ ਹੈ ਸੂਰਾ ਆਤਮ ਜਣੈ ਸਗਲ ਵਸ ਤਾਕੈ ਜਾਤਾ ਸਤ ਗੁਰ ਪੂਰਾ ਠਾਕੁਰ ਗਈਏ ਆਤਮ ਰੰਗ ਸਰਣੀ ਪਾਵਨ ਨਾਮ ਧਿਆਵਨ ਸਹਿਜ ਸਮਾਵਨ ਸੰਗ ਰਹਾਉ ਜਨ ਕੇ ਚਰਨ ਵਸ ਹੈ ਮੇਰੇ ਹੀ ਆਰੇ ਸੰਗ ਪੁਨੀਤਾ ਦੇਹੀ ਜਨ ਕੀ ਧੂਰ ਦੇਹ ਕਿਰਪਾ ਨਿਦ ਨਾਨਕ ਕਹਿ ਸੁਖ ਏਹੀ ਤਨਾਸਰੀ ਮਹੱਲਾ ਪੰਜਵਾ ਜਤਨ ਕਰੈ ਮਾਨੁਕ ਡਹਕਾਵੇ ਓਹ ਅੰਤਰ ਜਾਮੀ ਜਾਣੈ ਪਾਪ ਕਰੇ ਕਰ ਮੁਕਰ ਪਾਵੇ ਭੇਖ ਕਰੈ ਨਿਰਵਾਨ ਜਾਨਤ ਦੂਰ ਤੁਮ ਹੈ ਪ੍ਰਭ ਨੇਰ ਉਤ ਤੱਕ ਉਤ ਦੇ ਉਤ ਪੇਖੈ ਆਵੈ ਲੋਭੀ ਤੇਰਾ ਰਹਾਉ ਜਬ ਲਗ ਟਟੈ ਨਾਹੀ ਮਨ ਪਰਮਾ ਤਬ ਲਗ ਮੁਕਤ ਨਾ ਕੋਈ ਕਹ ਨਾਨਕ ਦਇਆਲ ਸੁਆਮੀ ਸੰਤ ਭਗਤ ਜਨ ਸੋਈ ਤਨਾਸਰੀ ਮਹੱਲਾ ਪੰਜਵਾ ਨਾਮ ਗੁਰੂ ਦੀਓ ਹੈ ਆਪਣੈ ਜਾ ਕੈ ਮਸਤਕ ਕਰਮਾ ਨਾਮ ਦਰੜਾਵੇ ਨਾਮ ਜਪਾਵੇ ਤਾਕਾ ਜੁਗ ਮੈ ਧਰਮਾ ਜਨਕਾ ਨਾਮ ਗੜਾਈ ਸੋਭ ਨਮੋ ਗਤ ਨਮੋ ਪਤ ਜਨਕੀ ਮਨ ਜੋ ਜੋ ਹੋਗ ਰਹਾਉ ਨਾਮ ਧਨ ਜਿਸ ਜਨਕ ਪਾਲੈ ਸੋਈ ਪੂਰਾ ਸਾਹਾ ਨਾਮ ਬਿਹਾਰਾ ਨਾਨਕ ਆਧਾਰਾ ਨਾਮ ਪਰਾਪਤਲਾ ਤਨਾ ਸ੍ਰੀ ਮਹੱਲਾ ਪੰਜਵਾ ਨੇਤਰ ਪੁਨੀਤ ਭਏ ਦਰਸ ਪੇਖੇ ਮਾਥੇ ਪਰ ਰਵਾਲ ਰਸ ਰਸ ਗੁਣ ਗਾਵਾ ਠਾਕੁਰ ਕੀ ਮੋਰੇ ਹਿਰਦੈ ਬਸ ਹੋ ਗੋਪਾਲ ਤੁਮ ਤੋ ਰਖਨ ਹਰ ਦਇਾਲ ਸੁੰਦਰ ਸੁਗੁਰ ਬੇਅੰਤ ਪਤਾ ਪ੍ਰਭ ਹੋ ਹੋ ਪ੍ਰਭੂ ਕਿਰਪਾਲ ਰਹਾਉ ਮਹਾ ਆਨੰਦ ਮੰਗਲ ਰੂਪ ਤੁਮਰੇ ਬਚਨ ਅਨੂਪਰ ਸਾਲ ਹਿਰਦੈ ਚਰਨ ਸਬਦ ਸਤ ਗੁਰ ਕੋ ਨਾਨਕ ਬਾਂਧਿਓ ਪਾਲ ਤਨਾ ਸਰੀ ਮਹੱਲਾ ਪੰਜਵਾ ਆਪਣੀ ਉਕਤ ਖਲਾਵੈ ਭੋਜਨ ਆਪਣੀ ਉਕਤ ਖੇਲਾਵੈ ਸਰਬ ਸੁਖ ਭੋਗ ਰਸ ਦੇਵੈ ਮਨ ਹੀ ਨਾਲ ਸਮਾਵੈ हमरे पिता गोपाल दयाल जो राख महतारी बारिक कौ तैसे ही प्रभ पाल मीत साजन गुण नायक सदा सलामत देवा ईत ऊत जत कत तत तुम ही मिले नानक संत सेवा श्री महल्ला पंजवा अन्त कृपल दयाल दमोदर काम क्रोध भिखजारे राजमाल जो बन तन जीया ले बारे मन तन हितकारे सुख सहज आनंद मंगल सहत पवनि पार उतारे तारे ਧੰਨ ਸੁਧਾਨ ਧੰਨ ਓਏ ਭਵਨਾ ਜਾ ਮਹ ਸੰਤ ਬਸਾਰੇ ਜਨ ਨਾਨਕ ਕੀ ਸਰਦਾ ਪੂਰਹ ਠਾਕੁਰ ਭਗਤ ਤੇਰੇ ਨਮਸਕਾਰ ਤਨਾ ਸ੍ਰੀ ਮਹੱਲਾ ਪੰਜਵਾ ਛਡਾਏ ਲਿਓ ਮਹਾ ਬਲੀ ਤੇ ਆਪਣੇ ਚਰਨ ਪਰਾਤ ਏਕ ਨਾਮ ਦਿਯੋ ਮਨ ਮੰਤਾ ਬਿਨਸ ਨਕਤ ਹੋ ਜਾਤ ਤਤ ਗੁਰ ਪੂਰੈ ਕੀਨੀ ਦਾਤ ਹਰ ਹਰ ਨਾਮ ਦੀਓ ਕੀ ਰਤਨ ਕਾ ਭਈ ਹਮਾਰੀ ਗਾਤ ਰਹਾਉ ਅੰਗੀਕਾਰ ਕੀਓ ਪ੍ਰਭ ਆਪਣੈ ਭਗਤਨ ਕੀ ਰਾਖੀ ਪਾਤ ਨਾਨਕ ਚਰਨ ਗ헤 ਪ੍ਰਭ ਆਪਣੇ ਸੁਖ ਪਾਇਓ ਦਿਨ ਰਾਤ ਤਨਾਸਰੀ ਮਹੱਲਾ ਪੰਜਵਾ ਪਰ ਹਰਨਾ ਲੋਭ ਝੂਠ ਨਿੰਦ ਇਵਹੀ ਕਰਤ ਗੁਦਾਰੀ ਮ੍ਰਿਗ ਤਿਰਸਨਾ ਆਸ ਮਿਥਿਆ ਮੀਠੀ ਇਹ ਟੇਕ ਮਨ ਹੈ ਸਾਧਾਰੀ ਸਾਖਤ ਕੀ ਅਵਰਦਾ ਜਾਏ ਬ੍ਰਥਾਰੀ ਜੈਸੇ ਕਾਗਦ ਕੇ ਪਾਰ ਮੂਸਾ ਟੂਕ ਗਵਾਵਤ ਕਾਮ ਨਹੀਂ ਗਾਵਾਰੀ ਰਹਾਉ कर कृपा पार ब्रह्म स्वामी एह बधन छुटकारी बूडत अंध नानक प्रभ काढत साध जना संगारी तनासरी महल्ला पंजवा सिमर सिमर स्वामी प्रभ अपना शीतल तन मन छाती रूप रंग धन तन जीयका पार ब्रह्म मोर जाती ਰਸਨਾ RAM ਰਸਾਇਣ ਮਾਤੀ ਰੰਗ ਰੰਗੀ RAM ਆਪਣੇ ਕੈ ਚਰਨ ਕਮਲ ਨਿਧ ਥਾਤੀ ਰਹਾਉ ਜਿਸ ਕਾ ਸਾਥ ਨੇ ਲਈ ਤਨਹੀ ਰਖ ਲੀਆ ਪੂਰਨ ਪ੍ਰਭ ਕੀ ਬਾਤੀ ਮੇਲ ਲਿयो ਆਪੇ ਸੁਖ ਦਾਤੇ ਨਾਨਕ ਹਰ ਰਾਖੀ ਬਾਤੀ ਤਨਾਸਰੀ ਮਹੱਲਾ ਪੰਜਵਾ ਦੂਤ ਦੁਸ਼ਮਨ ਸਭ ਤੁਜ ਤੇ ਨਿਵਰ ਹੈ ਪ੍ਰਗਟ ਪ੍ਰਤਾਪ ਤੁਮਾਰਾ ਜੋ ਜੋ ਤੇਰੇ ਭਗਤ ਦੁਖਾਏ ਓਹ ਤਤਕਾਲ ਤੁਮ ਮਾਰਾ ਨਿਰਖਾ ਤੁਮਰੀ ਓਰ ਹਰ ਨੀਤ ਮੁਰਾਰ ਸਹਾਈ ਹੋਹੁ ਦਾਸ ਕਾ ਕਰ ਗਹਿ ਉਦਰਹੁ ਮੀਤਾ ਰਹਾਉ ਸੁਣੀ ਬੇਨਤੀ ਠਾਕੁਰ ਮੇਰੇ ਖਸਮਾਨਾ ਕਰ ਆਪ ਨਾਨਕ ਆਨੰਦ ਭਾਏ ਦੁਖ ਭਾਗੇ ਸਦਾ ਸਦਾ ਹਰਿ ਜਾਪ ਤਨਾ ਸਰੀ ਮਹੱਲਾ ਪੰਜਵਾ ਚਤੁਰ ਦਿਸਾ ਕੀਨੋ ਬਲ ਆਪਣਾ ਸਿਰ ਉਪਰ ਕਰਤ ਹਾਰਿਓ ਕਿਰਪਾ ਕਟਾਕਿ ਅਵਲੋਕਨ ਕੀਨੋ ਦਾਸ ਕਾ ਦੁਖ ਬਦਾਰਿਓ ਹਰ ਜਨ ਰਾਖੇ ਗੁਰ ਗੋਵਿੰਦ ਕੰਠ ਲਾਏ ਅਭੁਗਣ ਸਭ ਮੇਟੇ ਦਇਆਲ ਪੁਰਖ ਬਖਸੰਦ ਰਹਾਉ ਧੋ ਮੰਗ ਠਾਕੁਰ ਆਪਣੇ ਤੇ ਸੋਈ ਸੋਈ ਦੇਵ ਨਾਨਕ ਦਾਸ ਮੁਖ ਤੇ ਜੋ ਬੋਲੇ ਈ ਹਾਂ ਹਾਂ ਸੱਚ ਹੋਵੇ ਤਨਾਸਰੀ ਮਹੱਲਾ ਪੰਜਵਾ ਔਖੀ ਘੜੀ ਨਾ ਦੇਖਨ ਦੇਈ ਆਪਣਾ ਬਿਰਦ ਸਮਾਲੇ ਹਾਥ ਦੇ ਰੱਖੇ ਆਪਣੇ ਕੋ ਸਾਸ-ਸਾਸ ਪ੍ਰਤਿ ਪਾਲੇ ਪ੍ਰਭ ਸਿਉ ਲਾਗ ਰਹਿਓ ਮੇਰਾ ਜੀਤ ਆਦ ਅੰਤ ਪ੍ਰਭ ਸਦਾ ਸਹਾਈ ਧਨ ਹਮਾਰਾ ਮੀਤ ਰਹਾਉ ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈ ਜਰਖਾਈ ਤਨਾ ਸ੍ਰੀ ਮਹੱਲਾ ਪੰਜਵਾ ਜਿਸ ਕਾ ਬਿਸਰੈ ਪ੍ਰਾਨ ਪਤ ਦਾਤਾ ਸੋਈ ਗਨ ਹੋ ਅਭਾਗਾ ਚਰਨ ਕਮਲ ਜਾ ਕਾ ਮਨ ਰਾਗਿਓ ਅਮਿਆ ਸਰੋਵਰ ਪਾਗਾ ਤੇ ਰਾਜਨ RAM ਨਾਮ ਰੰਗ ਜਾਗਾ ਆਲਸ ਛੀਜ ਗਿਆ ਸਭ ਤਨ ਤੇ ਪ੍ਰੀਤਮ ਸਿਉ ਮਨ ਲਾਗਾ ਰਹਾਉ ਜਹ ਜਹ ਬੇਖਉ ਤਹ ਨਾਰਾਇਣ ਸਗਲ ਘਟਾ ਮਹਤਾਗਾ ਨਾਮ ਉਦਕ ਪੀਵਤ ਜਨ ਨਾਨਕ त्याਗੇ ਸਭ ਅਨੁਰਾਗਾ ਤਨਾਸਰੀ ਮਹੱਲਾ ਪੰਜਵਾ जानके पूरण होए काम कली काल महा भखिया मह लज्जा राखी राम रहाव सिमर सिमर स्वामी प्रभु अपना निकट न आवै जाम मुक्त वैकुंठ साधकी संगत जन पायो हर का धाम ਚਾਰਨ ਕਾਮਲ ਹਰ ਜਨਕੀ ਥਾਤੀ ਕੋਟ ਸੁਖ ਬਿਸਰਾਮ ਗੋਬਿੰਦ ਦਮੋਦਰ ਸਿਮਰਾਉ ਦਿਨ ਰੈਨ ਨਾਨਕ ਸਦ ਕਰਵਾਨ ਤਨਾ ਸਰੀ ਮਹੱਲਾ ਪੰਜਵਾ ਮੰਗੋ ਰਾਮ ਤੇ ਇੱਕ ਦਾਨ ਸਗਲ ਮਨੋਰਥ ਪੂਰਨ ਹੋਵਹਿ ਸਿਮਰਾਉ ਤੁਮਰਾ ਨਾਮ ਰਹਾਉ ਚਰਨ ਤੇ ਤੁਹਾਰੇ ਹਿਰਦੈ ਵਸ ਹੈ ਸੰਤਨ ਕਾ ਸੰਗ ਪਾਵੋ ਸੋਗ ਅਗਨ ਮਹਿ ਮਨ ਨ ਵਿਆਪੈ ਆਠ ਪਹਿਰ ਗੁਣ ਗਾਵੋ ਸੁਵਸਤ ਬਵਸਥਾ ਹਰ ਕੀ ਸੇਵਾ ਮਧੰਤ ਪ੍ਰਭ ਜਪਨ ਨਾਨਕ ਰੰਗ ਲੱਗਾ ਪਰਮੇਸ਼ਰ ਬਾਹੜ ਜਨਮ ਨਾ ਛਾਪਨ ਤਨਾ ਸਰੀ ਮਹੱਲਾ ਪੰਜਵਾ ਮੰਗਰਾਮ ਤੇ ਸਭ ਥੋਕ ਮਾਨੁਖ ਕਉ ਜਾਚਤ ਸ੍ਰਮ ਪਾਈਐ ਪ੍ਰਭ ਕੈ ਸਿਮਰ ਨਮੋਖ ਰਹਾਉ ਕੋਖੇ ਮਨੁ ਜਨ ਸਿਮਰਤ ਪ੍ਰਾਨਾ ਬੇਦ ਪੁਕਾਰਹਿ ਕੋਖ ਕਿਰਪਾ ਸੰਧ ਸੇਵ ਸਚ ਪਾਈਐ ਦੋਵੈ ਸੁਹੇਲੇ ਲੋਕ aan achar byavhar hai jete bin har simran pok nanak janam maran pah kaate mil saadu bin se sok tana sri mahalla panjwa drisna bujhe har ka naam maha santokh hove gur vachni prab siho lagae poorn dhyan rahav ਮਹਾ ਕਲੋਲ 부ਜ ਹੈ ਮਾਇਆ ਕੇ ਕਰ ਕਿਰਪਾ ਮੇਰੇ ਦੀਨ ਦਯਾਲ ਆਪਣਾ ਨਾਮ ਦੇਹ ਜਪ ਜੀਵਾ ਪੂਰਨ ਹੋਏ ਦਾਸ ਕੀ ਕਾਲ ਸਰਬ ਮਨੋਰਥ ਰਾਜ ਸੁਖ ਰਸ ਸਦ ਖੁਸੀ ਆ ਕੀ ਰਤਨ ਜਪ ਨਾਮ ਜਿਸ ਕੈ ਕਰਮ ਲਿਖਿਆ ਤੁਰ ਕਰਤਾ ਨਾਨਕ ਜਨ ਕੇ ਪੂਰਨ ਕਾਮ ਤਨਾਸਰੀ ਮਹੱਲਾ ਪੰਜਵਾ ਜਨਕੀ ਕੀਨੀ ਪਾਰ ਬ੍ਰਹਮਸਾਰ ਨਿੰਦਕ ਟਿਕਨ ਨ ਪਾਵਨ ਮੂਲੇ ਊੜ ਗਏ ਬੇਕਾਰ ਰਹਾਉ ਜਹ ਜਹ ਦੇਖੋ ਤਹ ਤਹ ਸੁਆਮੀ ਕੋਈ ਨ ਪਹਚਨ ਹਾਰ ਜੋ ਜੋ ਕਰੇ ਅਵਗਿਆ ਜਨਕੀ ਹੋਏ ਗਿਆ ਤਤ ਛਾਰ कारण हार रखवाला हो आ जा का अंत न पारावार नानक दास रखे प्रभ अपने नंदक काटे मार तना श्री महला पंजवा कर नावा पड़ताल इक ओंकार सतगुर प्रसाद ਹਰ ਚਰਨ ਸਰਨ ਗੋਬਿੰਦ ਦੁਖ ਭੰਜਨਾ ਦਾਸ ਆਪਣੇ ਕਾ ਨਾਮ ਦੇਵ ਹੋ ਦ੍ਰਿਸ਼ਟ ਪ੍ਰਭ ਤਾਰਹੁ ਕਿਰਪਾ ਕਰ ਤਾਰਹੁ ਪੁਜਾ ਗਹਿ ਕੂਪਤੇ ਕਾੜ ਲੇਵ ਰਹਾਉ ਕਾਮ ਕ੍ਰੋਧ ਕਰ ਅੰਧ ਮਾਇਆ ਕੇ ਬੰਧ ਅਨਕ ਧੋਖਾ ਤਨ ਛਾਦ ਪੂਰੇ ਪ੍ਰਭ ਬਿਨਾ ਆਨ ਨ ਰੱਖਨ ਹਾਰਾ ਨਾਮ ਸਿਮਰਾਵਹ ਸਰਨ ਸੂਰੇ ਪਤਿਤ ਉਧਾਰਣਾ ਜੀ ਅਜੰਤ ਤਾਰਣਾ ਵੇਦ ਉਚਾਰ ਨਹੀਂ ਅੰਤ ਪਾਇਓ ਗੁਣ ਹੈ ਸੁਖ ਸਾਗਰਾ ਬ੍ਰਹਮ ਰਤਨਾਗਰਾ ਭਗਤ ਵਛਲ ਨਾਨਕ ਗਾਇਓ ਤਨਾ ਸਰੀ ਮਹੱਲਾ ਪੰਜਵਾ ਹਾਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ ਨਾਮ ਗੋਬਿੰਦ ਕਾ ਸਦਾ ਲੀਜੈ ਮੇਟਾ ਹੈ ਕਮਾਣੇ ਪਾਪ ਚਿਰਾਨੇ ਸਾਧ ਸੰਗਤ ਮਿਲ ਮੋਆ ਜੀਜੈ ਰਹਾਉ ਰਾਜ ਜੋਬਨ ਬਿਸਰੰਤ ਹਰ ਮਾਇਆ ਮਹਾ ਦੁਖ ਏਹ ਮਹਾ ਤਕ ਹੈ ਆਸ ਪਿਆਸ ਰਮਣ ਹਰ ਕੀ ਰਤਨ ਏਹ ਪਦਾਰਥ ਭਗਵੰਤਲ ਹੈ शरण समरथ अकथ अगोचरा पतित धारण नाम तेरा अंतर अन्तर्जामि नानक के स्वामी पूरन ठाकुर मेरा तना श्री महल्ला पंजवा कर बारवा इक ओङ्कार गुर प्रसाद बंदना हर गुण बना गोपाल गो राय रहाओ। ਵਡਾ ਭਾਗ ਭੇਟੇ ਗੁਰਦੇਵਾ ਕੋਟ ਪਰਾਧ ਮਿਟੇ ਹਰ ਸੇਵਾ ਚਰਨ ਕਮਲ ਜਾ ਕਾ ਮਨ ਰਾਪੈ ਸੋਗ ਅਗਨ ਤਿਸ ਜਨ ਨਾ ਵਿਆਪੈ ਸਾਗਰ ਤਰਿਆ ਸਾਧੂ ਸੰਗੇ ਨਿਰਭਉ ਨਾਮ ਜਪਹੁ ਹਰ ਰੰਗੇ ਪਰ ਧਨ ਦੋਖ ਕਿਛ ਪਾਪ ਨਾ ਫੇੜੇ ਜਮ ਜੰਦਾਰ ਨ ਆਵੇ ਨੇੜੇ ਤਰਸਨਾ ਅਗਨ ਪ੍ਰਭ ਆਪ ਬੁਝਾਈ ਨਾਨਕ ਉਧਰੇ ਪ੍ਰਭ ਸਰਣਾਈ ਤਨਾਸਰੀ ਮਹੱਲਾ ਪੰਜਵਾ ਤ੍ਰਿਪਤ ਭਈ ਸੱਚ ਭੋਜਨ ਖਾਇਆ ਮਨ ਤਨ ਰਸਨਾ ਨਾਮ ਧਿਆਇਆ ਜੀਵਨ ਹਰ ਜੀਵਨ ਜੀਵਨ ਹਰ ਜਪ ਸਾਧ ਸੰਗ ਰਹਾਉ ਅਨੇਕ ਪ੍ਰਕਾਰੇ ਵਸਤਰ ਓਢਾਏ ਅਨੰਦ ਨ ਕੀਰਤਨ ਹਰ ਗੁਣ ਗਾਏ ਹਸਤੀ ਰਤ ਅਸਾ ਸਵਾਰੀ ਹਰ ਕਾਮਾਰ ਗਿਰਦੈ ਨਿਹਾਰੀ ਮਾਨ ਤਨ ਅੰਤਰ ਚਰਨ ਤਿਆਆ ਹਰ ਸੁਖ ਨਿਧਾਨ ਨਾਨਕ ਦਾਸ ਪਾਇਆ ਤਨਾ ਸ੍ਰੀ ਮਹੱਲਾ 5 ਗੁਰ ਕੇ ਚਰਨ ਜੀ ਅਕਾ ਨਿਸਤਾਰਾ ਸਮੰਦ ਸਾਗਰ ਜਿਨ ਖਿਨ ਮਹ ਤਾਰਾ ਰਹਾਉ ਕੋਈ ਹੋ ਆਕਰਮ ਰਤ ਕੋਈ ਤੀਰਥ ਨਾਇਆ ਦਾਸੀ ਹਰ ਕਾ ਨਾਮ ਧਿਆਇਆ ਬੰਦਨ ਕਾਟਣ ਹਾਰ ਸੁਆਮੀ ਜਨ ਨਾਨਕ ਸਿਮਰੈ ਅੰਤਰ ਜਾਮੇ ਤਨਾ ਸ੍ਰੀ ਮਹਲਾ 5 ਕਿ ਤਾ ਪ੍ਰਕਾਰ ਨਾ ਟੂਟਾ ਪ੍ਰੀਤ ਦਾਸ ਤੇਰੇ ਕੀ ਨਿਰਮਲ ਰੀਤ ਰਹਾਉ ਜੀ ਅਪ੍ਰਾਨ ਮਨ ਧਨ ਤੇ ਪਿਆਰਾ ਹਮੈ ਬੰਦ ਹਰਿ ਦੇਵਨ ਹਾਰਾ ਚਰਨ ਕਮਲ ਸਉ ਲਾਗਨੀ ਹੋ ਨਾਨਕ ਕੀ ਬਨੰਤੀ ਏ ਇਕ ਓੰਕਾਰ ਸਤਿ ਗੁਰ ਪ੍ਰਸਾਦ ਤਨਾ ਸ੍ਰੀ ਮਹੱਲਾ ਨਾਵਾ ਕਾਹੇ ਰੇ ਬਨ ਖੋਜਨ ਜਾਈ ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ ਰਹਾਉ ਬਹੁਤ ਮਦਜੋ ਬਾਸ ਬਸਤ ਹੈ ਮੁਕਰ ਮਾਹੇ ਜੈਸੇ ਛਾਈ ਤੈਸੇ ਹੀ ਹਰ ਵਸੇ ਨਿਰੰਤਰ ਘਟ ਹੀ ਖੋਜਹੁ ਭਾਈ ਬਾਹਰ ਭੀਤਰ ਏਕੋ ਜਨਹ ਇਹ ਗੁਰ ਗਿਆਨ ਬਤਾਈ ਜਨ ਨਾਨਕ ਬਿਨ ਆਪਾ ਚੀਨੈ ਮਿਟੈ ਨਾ ਭ੍ਰਮ ਕੀ ਕਾਈ ਤਨਾਸਰੀ ਮਹੱਲਾ ਨਾਵਾ ਸਾਧੋ ਇਹੋ ਜਗ ਭਰਮ ਭੁਲਾਨਾ RAM ਨਾਮ ਕਾ ਸਿਮਰਨ ਛੋੜਿਆ ਮਾਇਆ ਹਾਥ ਬਿਖਾਨਾ ਰਹਾਉ ਮਾਤ ਪਿਤਾ ਭਾਈ ਸੁਤ ਬਨਤਾ ਤਾ ਕੈ ਰਸ ਲਪਟਾਨਾ ਜੋ ਬਨ ਧਨ ਪ੍ਰਭ ਤਾ ਕੈ ਮਦਮੈ ਅਹਨ ਸਰਹੇ دیਵਾਨਾ ਦੀਨ ਦਿਆਲ ਸਦਾ ਦੁਖ ਭੰਜਨ ਤਾਸ ਮਨ ਨਾ ਲਗਾਨਾ ਜਨ ਨਾਨਕ ਕੋਟਨ ਮੈਂ ਕਿਨਹੋ ਗੁਰਮੁਖ ਹੋਏ ਪਛਾਨਾ ਤਨਾ ਸ੍ਰੀ ਮਹੱਲਾ ਨਾਵਾ ਜਿਹ ਜੋਗੀ ਕੋ ਜੁਗਤ ਨਾ ਜਾਣ ਲੋਭ ਮੋਹ ਮਾਇਆ ਮਮਤਾ ਪੁਨ ਜਿਹ ਘਟ ਮਾਹੇ ਪਛਾਨੋ ਰਹਾਉ ਪਰਨੰਦਾ ਉਸਤਤ ਨਹ ਜਾਕੇ ਕੰਚਨ ਲੋਹ ਸਮਨ ਹਰਖ ਸੋਗ ਤੇ ਰਹੇ ਅਥੀਤਾ ਜੋਗੀਤਾ ਹੈ ਬਖਾਨੋ ਚੰਚਲ ਮਨ ਦਹ ਜ ਸਕਉਤਾਵਤ ਅਚਲ ਜਾਹੇ ਟਹਿਰਾਨਾ ਕਹ ਨਾਨਕ ਇਹ ਵਿਦ ਕੋ ਜੋ ਨਰ ਮੁਕਤ ਤਾਹੇ ਤੁਮ ਮਨੋ ਤਨਾ ਸ੍ਰੀ ਮਹੱਲਾ ਨਾਵਾ ਆਬਮੈ ਕਾਣੁ ਉਪਾਉ ਕਰੋ ਜੇਹ ਵਿਦ ਮਨਕ ਸੰਸਾ ਚੁਕੈ ਭਉ ਨਿਤ ਪਾਰ ਪਰੋ ਰਹਾਉ ਜਾਨਮ ਪਾਏ ਕਛ ਭਲੋ ਨਾ ਗੀਨੋ ਤਾਤੇ ਅਧਿਕ ਡਰੋ ਮਨ ਬਚ ਕ੍ਰਮ ਹਰ ਗੁਣ ਨਹੀਂ ਗਾਏ ਜਹ ਜੀ ਸੋਚ ਧਰੋ ਗੁਰਮਤਿ ਸੁਨ ਕਛ ਗਿਆਨ ਨ ਉਪਜਿਓ ਪਾਸਿ ਜੋ ਉਦਰ ਭਰ ਕਹ ਨਾਨਕ ਪ੍ਰਭ ਬਿਰਤ ਪਛਾਨ ਤਬ ਹਉ ਪਤ ਤਰੋ ਤਨਾ ਸ੍ਰੀ ਮਹੱਲਾ ਪਹਿਲਾ ਘਰ ਦੂਜਾ ਅਸ਼ਟਪਦੀਆ ਇੱਕ ਓੰਕਾਰ ਸਤਿਗੁਰ ਪ੍ਰਸਾਦ ਗੁਰ ਸਾਗਰ ਰਤਨੇ ਭਰਪੂਰੇ ਅੰਮ੍ਰਿਤ ਸੰਤ ਜੁਗ ਹੈ ਨਹੀਂ ਦੂਰੇ ਹਰ ਰਸ ਚੋਗ ਚੁਗ ਹੈ ਪ੍ਰਭ ਭਾਵੇ ਸਰਬਰਮ ਹੈ ਹੰਸ ਪ੍ਰਾਨ ਪਤ ਪਾਵੇ ਕਿਆ ਬਗ ਬਪੜਾ ਛਪੜੀ ਨਾ ਆਏ ਕੀਚੜ ਡੂਪੈ ਮੈਲ ਨ ਜਾਏ ਰਹਾਉ ਰੱਖ ਰੱਖ ਚਰਨ ਤਹਰੇ ਵੀ ਚਾਰੀ ਦੁਬਿਦਾ ਛੋੜ ਭਏ ਨਿਰੰਕਾਰੀ ਮੁਕਤ ਪਦਾਰਥ ਹਰ ਰਸ ਚਾਖੇ ਆਗਣ ਜਾਣ ਰਹੇ ਗੁਰ ਰਾਖੇ ਸਰਵਰ ਹੰਸਾ ਛੋੜ ਨ ਜਾਏ ਪ੍ਰੇਮ ਭਗਤ ਕਰ ਸਹਿਜ ਸਮਾਏ ਸਰਵਰ ਮਹ ਹੰਸ ਹੰਸ ਮਹ ਸਾਗਰ ਅਕਤ ਕਥਾ ਗੁਰ ਬਚਨੀ ਆਦਰ ਸੋਨ ਮੰਡਲ ਇਕ ਜੋਗੀ ਵੈਸੇ ਨਾਰਨਾਪੁਰਖ ਕਹਹੁ ਕੋ ਕੈਸੇ ਤ੍ਰਿਭਵਨ ਜੋਤ ਰਹਿ ਲਵਲਾਈ ਸੁਰ ਨਰਨਾਥ ਸੱਚੇ ਸਰਣਾਈ ਆਨੰਦ ਮੂਲ ਅਨਾਥ ਅਧਾਰੀ ਗੁਰਮੁਖ ਭਗਤ ਸਹਿਜ ਵਿਚਾਰੀ ਭਗਤ ਵਛਲ ਭੈ ਕਾਟਨ ਹਾਰੇ ਹਮੈ ਮਾਰ ਮਿਲੇ ਭਗਤ ਥਾਰੇ अनक यतन कर काल संताए मरण लिखाये मंडल मह आए जन्म पदार्थ दुबदा खोवे आप न चीनस भ्रम भ्रम रोवे कह तो पढ़ तो सुन तो एक धीरज धर्म धरनी धर तार टेक जात सत संजम हृदय समाए चौथे पद का जे मन पति आए ਸਾਚੇ ਨਿਰਮਲ ਮੈਲ ਨ ਲਾਗੇ ਗੁਰ ਕੈ ਸਬਦ ਪਰਮ ਭਉ ਭਾਗੇ ਸੂਰਤ ਮੂਰਤ ਆਦ ਅਨੂਪ ਨਾਨਕ ਜਾਚੈ ਸਾਚ ਸਰੂਪ ਤਨਾ ਸਰੀ ਮਹੱਲਾ ਪਹਿਲਾ ਸਹਿਜ ਮਿਲੇ ਮਿਲਿਆ ਪਰਵਾਨ ਨਾ ਤਿਸ ਮਰਨ ਨ ਆਵਣ ਜਾਣ ਠਾਕੁਰ ਮਹਾਂਦਾਸ ਦਾਸ ਮਹਸੋਏ ਜਹ ਦੇਖਾ ਤੈ ਅਵਰ ਨ ਕੋਏ ਗੁਰਮੁਖ ਭਗਤ ਸਹਜ ਘਰ ਪਾਈਐ ਬਿਨ ਗੁਰ ਭੇਟੇ ਮਰ ਆਈਐ ਜਾਈਐ ਰਹਾਉ ਸੋ ਗੁਰ ਕਰੋ ਜੇ ਸਾਚ ਦਰੜਾਵੇ ਅਕਥ ਕਥਾਵੇ ਸਬਦ ਮਿਲਾਵੇ ਹਰ ਕੇ ਲੋਗ ਆਵਰ ਨਹੀਂ ਕਾਰਾ ਸਾਚਾ ਠਾਕੁਰ ਸਾਚ ਪਿਆਰਾ ਤਨ ਮਹਿ ਮਨੁਆ ਮਨ ਮਹਿ ਸਾਚਾ ਸੋ ਸਾਚਾ ਮਿਲ ਸਾਚੇ ਰਾਚਾ ਸੇਵਕ ਪ੍ਰਭ ਕੈ ਲਾਗੇ ਪਾਏ ਸਤਗੁਰ ਪੂਰਾ ਮਿਲੇ ਮਿਲਾਏ ਆਪ ਦਿਖਾਵੇ ਆਪੇ ਦੇਖੈ ਆਠ ਨਾ ਪਤੀਜੈ ਨਾ ਬਾਪੇਖੈ ਘੜੇ ਭਾਡੇ ਜਿਨ ਅੰਮ੍ਰਿਤ ਪਾਇਆ ਪ੍ਰੇਮ ਭਗਤ ਪ੍ਰਭ ਮਨ ਪਤੀ ਆਇਆ पाडा पाडा पु लह चोटा खाए बहुत स्यानप आवह जाहे नाम जपए पाव भोजन खाए गुरु मुख सेव करहे समाए पूज से लाती रथ बनवासा धर्मत डोलत भए उदासा मन मैले सूचा क्यों होए साच मिलए पावै फत सोए ਆਚਾਰ ਵਿਚਾਰ ਸਰੀਰ ਆਦ ਜੁਗਾਦ ਸਹਿਜ ਮਨ ਤੀਰ ਪਲ ਪੰਕਜ ਮਹਿਕੋਟ ਓਧਾਰੇ ਕਰ ਕਿਰਪਾ ਗੁਰ ਮੇਲ ਪਿਆਰੇ ਕਿਸ ਆਗੇ ਪ੍ਰਭ ਤੁਧ ਸਲਾਹੀ ਤੁਧ ਬਿਨ ਦੂਜਾ ਮੈਂ ਕੋ ਨਾਹੀ ਜੋ ਤੁਧ ਭਾਵੇ ਤਿਉ ਰਾਖ ਰਜਾਈ ਨਾਨਕ ਸਹਿਜ ਪਾਏ ਗੁਣ ਗਾਇ